ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਅੱਜ ਆਪਾਂ ਫੇਰ ਲੈ ਕੇ ਆ ਸੱਤ ਬੱਚੇ ਨੇ, ਕੋਈ 1400 ਨੇ, ਕੋਈ 1200 ਨੇ, ਕੋਈ 1100 ਨੇ, ਉਹੀ 1000 ਰੁਪਏ ਦੇ ਦੇਣੇ ਆ ਬਾਈ। ਠੀਕ ਆ, ਪਰ ਗਾਰੰਟੀ ਸਾਡੀ ਕੋਈ ਨਹੀਂ ਹੁੰਦੀ ਇਹਨਾਂ ਦੀ, ਕਿਉਂਕਿ ਜਿਹੋ ਜਿਹਾ ਰੇਟ ਆ ਉਹੋ ਜਿਹੀ ਚੀਜ਼ ਹੈਗੀ। ਤੇ ਲਾਲ ਛਤਰੀ ਦੇ ਲੱਗੇ ਹੋਏ ਆ ਬਾਈ ਜੀ, ਇਹ ਲਾਲ ਕੱਪੜੇ ਤੇ ਲੱਗਿਆ, ਲਾਲ ਛਤਰੀ ਦੇ। ਠੀਕ ਆ ਬਾਈ ਜੀ, ਆਪਾਂ ਤੁਹਾਨੂੰ ਵਾਰ-ਵਾਰ ਕਹਿੰਦੇ ਹੁੰਦੇ ਆ ਵੀ ਬਾਈ ਗਾਰੰਟੀ ਸਾਡੀ ਕੋਈ ਨਹੀਂ ਹੈਗੀ, ਅਗਲਾ ਗਾਰੰਟੀ ਪੁੱਛਦਾ, ਨਸਲ ਪੁੱਛਦਾ, ਇਹ ਚੀਜ਼ਾਂ ਦੀ ਸਾਡੀ ਕੋਈ ਗਾਰੰਟੀ ਨਹੀਂ ਹੈ ਬਾਈ ਜੀ। ਠੀਕ ਹੈ ਬਾਈ ਜੀ, 1000 ਰੁਪਏ ਦੇ ਸੱਤ ਪੱਠੇ ਆ, ਨਵੇਂ ਪੱਠੇ ਆ ਬਾਈ ਜੀ, ਜਿਹਦੇ ਵਿੱਚੋਂ ਕੁਝ ਪੱਟੇ ਹੋਏ ਹੈਗੇ ਤੇ ਕੁਛ ਪੱਟਣ ਵਾਲੇ ਆ ਬਾਈ ਜੀ। ਲਾਲ ਛਤਰੀ ਦੇ ਲੱਗੇ ਹੋਏ ਆ ਤੇ ਦਿਖਾਉਣਾ ਤੁਹਾਨੂੰ ਉਹ ਪੱਠੇ ਕਿਹੜੇ ਹੈਗੇ। ਲਓ ਬਾਈ ਜੀ, ਪਹਿਲਾਂ ਆਪਾਂ ਤੁਹਾਨੂੰ ਪੱਟੇ ਹੋਏ ਦਿਖਾ ਦਿੰਦੇ ਹੈਗੇ। ਖੱਟੀਆਂ ਅੱਖਾਂ, ਕਾਲੀ ਭੂਰੀ ਨੋਕ ਆ ਬਾਈ, ਚੁੱਟ ਹੈਗਾ ਸਿਰ 'ਚ ਇਹਦੇ, ਬੇਮੁੱਲ ਮਜ਼ਾ ਦੇਖੋ, ਪੱਟੇ ਹੋਏ ਆ ਬਾਈ ਜੀ। ਠੀਕ ਹੈ, ਤੇ ਇਹਦੀ ਪੂੰਛ ਦੇ ਵਿੱਚ 13-14 ਖੰਭ ਵੀ ਸੀ, ਕੁਛ ਆ ਝੜ ਝੁੜ ਗਏ, 13 ਖਨੀ 14 ਪੱਤੇ ਇਹਦੀ ਪੂੰਛ 'ਚ। ਤੇ 1, 2, 3, 4, 5, 6, 7, 8, 9, 10, ਕੁਛ ਆ ਟੁੱਟ ਗਏ ਬਾਈ ਫੰਗ, 13 ਫੰਗ ਨੇ ਇਹਦੀ ਪੂੰਛ 'ਚ, 13 ਫੰਗ ਆ ਬਾਈ ਇਹਦੀ ਪੂੰਛ 'ਚ, ਆਈਟਮ ਤਾਂ ਦਸੇ ਨੇ। ਆਹ ਦੇਖੋ ਬਾਈ ਜੀ, ਪਹਿਲਾਂ ਤੁਸੀਂ ਪਹਿਲਾ ਪੱਠਾ ਤੇ ਦਿਖਾਉਣਾ ਤੁਹਾਨੂੰ ਅਗਲਾ ਪੱਠਾ ਬਾਈ। ਜਿਹੜੇ ਪੱਟੇ ਹੋਏ ਨੇ ਪਹਿਲਾਂ ਆਪਾਂ ਤੁਹਾਨੂੰ ਉਹੀ ਦਿਖਾਉਣੇ ਆ ਬਾਈ। ਠੀਕ ਹੈ ਜੀ, ਜਿਹੜੇ ਸ਼ੁਰੂ ਸ਼ੁਰੂ ਚ ਕੱਢਣੇ ਆ ਬੰਦੇ ਨੇ ਉਹ ਪੱਟੇ ਆ ਬਾਈ। ਸੁਨਹਿਰੀਆਂ ਅੱਖਾਂ, ਲਾਲ ਚੀਨਾ ਬਾਈ। ਠੀਕ ਹੈ ਬਾਈ ਜੀ, ਇਹ ਵੀ ਪੱਟਿਆ ਹੋਇਆ ਪੱਠਾ, ਦੇਖੋ ਬਾਈ ਜੀ ਤੁਸੀਂ। ਤੇ ਉਸ ਤੋਂ ਬਾਅਦ ਇੱਕ ਆ ਗਿਆ ਆਪਣੇ ਕੋਲ ਆਹ ਬਾਈ, ਇਹ ਕਾਲਾ ਚੀਨਾ ਪੱਠਾ, ਇਹ ਵੀ ਪੱਟਿਆ ਹੋਇਆ ਬਾਈ। ਆਹ ਦੇਖੋ, ਇਹ ਵੀ ਪੱਟਿਆ ਹੋਇਆ ਹੈਗਾ। ਖੱਟੀਆਂ ਅੱਖਾਂ, ਕਾਲੀ ਨੋਕ, ਕਾਲਾ ਚੀਨਾ ਬਾਈ ਜੀ। ਇਹ ਵੀ ਪੱਟਿਆ ਹੋਇਆ ਬਾਈ ਜੀ। ਲਓ ਬਾਈ ਜੀ, ਕਰੋ ਸ਼ੌਂਕ। ਇਹ ਹੁਣ ਤੁਹਾਨੂੰ ਦਿਖਾਉਣਾ ਬਾਈ, ਇਹ ਪੱਟਣ ਵਾਲੇ ਨੇ, ਇਹਨਾਂ ਤੁਸੀਂ ਪੱਟ ਕੇ ਸਰ ਕਰ ਸਕਦੇ ਹੋ। ਲਾਲ ਛਤਰੀ ਦੇ ਲੱਗਿਆ ਹੋਇਆ ਬਾਈ ਜੀ ਇਹ। ਚਿੱਟੀਆਂ ਅੱਖਾਂ, ਭੂਰੀ ਨੋਕ ਆ ਬਾਈ, ਸਾਫ ਚਿੱਟਾ। ਠੀਕ ਆ ਬਾਈ ਜੀ।
ਲਓ ਬਾਈ, ਇਹ ਆਪਾਂ 1000 ਰੁਪਏ ਦੇ ਸੱਤ ਦੇਣੇ ਆ ਬਾਈ, ਤੇ ਕੋਈ ਆਪਾਂ ਇਹਨਾਂ ਡਿਲੀਵਰੀ ਵੀ ਨਹੀਂ ਕਰਨੀ, ਠੀਕ ਹੈ ਜੀ। ਜੇ ਕਿਸੇ ਬੰਦੇ ਨੇ ਲੈ ਕੇ ਜਾਣੇ ਆ, ਉਰੋਂ ਲਿਜਾ ਸਕਦੇ ਆ ਬਾਈ, ਡਿਲੀਵਰੀ ਨਹੀਂ ਕਰਨੀ ਬਾਈ ਆਪਾਂ ਨੇ ਇਹਨਾਂ ਦੀ। ਲਓ ਬਾਈ, ਕਾਲੀਆਂ ਅੱਖਾਂ, ਚਿੱਟੀ ਨੋਕ ਹੈ। ਕੰਡ ਦੇ ਇਹਨਾਂ ਦੇ ਤਾਂ ਰੰਗ ਲਾ ਦਿੰਦੇ ਹੁੰਦੇ ਆ ਬਾਈ, ਰੰਗ ਮੈਂ ਆਪ ਲਾਉਣਾ ਹੁੰਦਾ। ਕਾਰਨ ਕੀ ਹੈ, ਫਿਰ ਪਛਾਣ ਆ ਜਾਂਦੀ ਵੀ ਇਹ ਪੱਠੇ ਦੇਣ ਵਾਲੇ ਆਪਣੇ। ਫਿਰ ਨਹੀਂ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਬਾਈ, ਉਲਝ ਜਾਂਦਾ ਦਾਣਾ, ਠੀਕ ਹੈ ਨਾ ਬਾਈ। ਲਓ ਜੀ, ਕਰੋ ਪੰਜਿਆਂ ਦਾ ਸ਼ੌਕ ਬਾਈ। ਇਹ ਕੰਡਾਂ ਤੇ ਰੰਗ ਆਪ ਲਾਉਣੇ ਹੁੰਦੇ ਆ ਬਾਈ ਆਪਾਂ ਉਰੇ, ਫਿਰ ਆਪਾਂ ਨੂੰ ਕਲੀਅਰ ਹੋ ਜਾਂਦਾ ਹੁੰਦਾ ਹੈਗਾ ਵੀ ਇਹ ਬੱਚਿਆਂ ਦੀ ਵੀਡੀਓ ਪੈ ਗਈ, ਇਹ ਦੇਣ ਵਾਲੇ ਆ ਜਾਂ ਨਹੀਂ ਦੇਣ ਵਾਲੇ। ਤੇ ਲਓ ਬਾਈ, ਕਰੋ ਸ਼ੌਂਕ। ਇਕੱਠੇ ਦੇਣੇ ਆ ਬਾਈ ਇਹ ਆਪਾਂ ਨੇ, ਟੁੱਟਵੇਂ ਨਹੀਂ ਦੇਣੇ। ਚਿੱਟੀਆਂ ਅੱਖਾਂ, ਕਾਲੀ ਨੋਕ ਹੈ। ਲਓ ਜੀ, ਰੰਗ ਦੇਖੋ ਕਿੰਨਾ ਪਿਆਰਾ, ਠੀਕ ਹੈ ਜੀ। ਰੰਗ ਦੇਖੋ, ਕਾਲਾ ਡੱਬਾ ਬੱਚਾ। ਲਓ ਜੀ ਬਾਈ, ਲਓ ਜੀ ਬਾਈ, ਕਰੋ ਚੈੱਕ। ਲਾਲ ਚੀਨਾ, ਸੁਨਹਿਰੀ ਅੱਖਾਂ ਇਹਦੀਆਂ ਬਾਈ, ਲਾਸਟ ਲਾਸਟ ਆ ਰਹੀਆਂ ਨੇ ਬਾਈ, ਇਹਦੀਆਂ ਲਾਸਟ ਲਾਸਟ ਆ ਰਹੀਆਂ ਨੇ ਬਾਈ, ਦੇਖੋ, ਠੀਕ ਹੈ ਨਾ ਬਾਈ ਜੀ। ਇਹ ਆਹ ਹੈਗੇ ਆ ਬਾਈ ਸੱਤ ਪੱਠੇ, ਇਹਦੇ ਸਮੇਤ ਸੱਤ ਆ ਬਾਈ, ਠੀਕ ਹੈ ਜੀ ਬਾਈ। ਕਰੋ ਬਾਈ ਸ਼ੌਂਕ। ਤਿੰਨ ਇਹ ਚ ਪੱਟੇ ਹੋਏ ਹੈਗੇ, ਇੱਕ ਆ ਕਾਲਾ ਡੱਬਾ ਬਾਈ, ਇੱਕ ਆ ਲਾਲ ਚੀਨਾ, ਤੇ ਇਹ ਟੋਟਲ ਸੱਤ ਪੱਠੇ ਆ ਬਾਈ। ਲਾਲ ਧਾਗੇ ਦੇ ਲੱਗਿਆ, ਲਾਲ ਛਤਰੀ ਦੇ। ਤੇ ਬਾਈ ਜੀ, ਇਹ ਸੱਤ ਦੇ ਸੱਤ ਆਪਾਂ 1000 ਰੁਪਏ ਦੇ ਦੇਣੇ ਆ। ਡਿਲੀਵਰੀ ਆਪਾਂ ਕਰਨੀ ਨਹੀਂ ਹੈਗੀ ਬਾਈ ਇਹਨਾਂ ਦੀ, ਠੀਕ ਹੈ ਨਾ। ਕਈ ਵਾਰ ਵਾਲਾ ਡਿਲੀਵਰੀ ਕਰ ਲਓ, ਡਿਲੀਵਰੀ ਕੋਈ ਨਹੀਂ ਕਰਨੀ ਬਾਈ। ਤੇ ਲਓ ਜੀ, ਕਰ ਲਓ ਗੌਰ, ਠੀਕ ਹੈ ਜੀ ਬਾਈ। ਆਹ ਪੱਠੇ ਆ ਬਾਈ ਸੱਤ। ਜਿਸ ਕਿਸੇ ਮੇਰੇ ਵੀਰ ਨੇ ਲੈਣੇ ਆ, ਫੋਨ ਨੰਬਰ ਤੇ ਕੰਟੈਕਟ ਕਰ ਲਓ। ਨੰਬਰ ਮੇਰਾ ਉਹੀ 8872801437, 8872801437 ਮੇਰਾ ਫੋਨ ਨੰਬਰ ਆ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ।
NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ ਜੀ ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।